ਪਾਲ ਸਿੰਘ ਇੱਕ ਸਹੀ ਸੇਧ ਸਿੱਖ ਪੰਥ ਨੂੰ ਦੇ ਸਕਦੇ ਆ ਤੇ ਕਿਉਂਕਿ ਕਾਰਨ ਇਹ ਬਣ ਗਿਆ ਸਾਡਾ ਨਾਲ ਆਉਣ ਦਾ ਕਿ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡੇ ਪੱਧਰ ਤੇ ਘਾਣ ਹੋਇਆ ਅੱਗੇ ਤਾਂ ਹੋਇਆ ਹੀ ਹੋਇਆ ਸੀਗਾ ਜਿਹੜੀ ਵੀ ਨਵੀਂ ਸਰਕਾਰ ਆਉਂਦੀ ਆ ਉਹ ਸਿੱਖ ਜਵਾਨੀ ਦੇ ਮਗਰ ਐ ਪੈ ਜਾਂਦੀ ਆ ਵੀ ਇਹਨਾਂ ਨੂੰ ਬਸ ਟਿਕਾਣਾ ਹੀ ਲਾਉਣਾ ਪ੍ਰਧਾਨ ਮੰਤਰੀ ਮੋਦੀ ਨਾਲੋਂ ਵੀ ਸਾਡੀਆਂ 50000 ਵੋਟਾਂ ਵੱਧ ਤੇ ਇਸ ਦਾ ਜਿਹੜਾ ਇਸ਼ਾਰਾ ਹੈ ਇਹ ਸੈਂਟਰ ਨੂੰ ਵੀ ਜਾਣਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਵੀ ਜਾਣਾ ਚਾਹੀਦਾ ਉਹ ਜਿਹੜੇ ਸੰਵਧਾਨ ਦੀਆਂ ਗੱਲਾਂ ਕਰਦੇ ਆ ਉਹੀ ਸੰਵਧਾਨ ਕਹਿੰਦਾ ਹੈ ਕਿ ਜਿਹੜਾ ਬੰਦਾ ਪਾਰਲੀਮੈਂਟ ਜਿੱਤ ਜਾਂਦਾ ਹੈ ਉਹਨੂੰ ਉਹਨਾਂ ਨੂੰ ਛੱਡਣਾ ਹੀ ਪੈਂਦਾ ਹੈ ਕਿ ਸੁਪਨਾ ਨਹੀਂ ਸੀ ਕਰਨੀ ਵੀ ਮੈਂ ਪਾਰਲੀਮੈਂਟ ਬਣਨਾ ਇੱਕ ਸੁਪਨਾ ਸੀਗਾ ਵੀ ਕੋਈ ਸੇਧ ਪੰਜਾਬ ਦੇ ਵਿੱਚ ਖਾਲਸਾ ਪੰਥ ਨੂੰ ਦੇਣ ਵਾਲਾ ਅੱਗੇ ਆਵੇ ਤੇ ਮੈਨੂੰ ਲੱਗਿਆ ਕਿ ਭਾਈ ਅਮਰਪਾਲ ਸਿੰਘ ਇੱਕ ਸਹੀ ਸੇਧ ਸਿੱਖ ਪੰਥ ਨੂੰ ਦੇ ਸਕਦੇ ਆ ਤੇ ਕਿਉਂਕਿ ਕਾਰਨ ਇਹ ਬਣ ਗਿਆ ਸਾਡਾ ਨਾਲ ਆਉਣ ਦਾ ਕਿ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡੇ ਪੱਧਰ ਤੇ ਘਾਣ ਹੋਇਆ ਅੱਗੇ ਤਾਂ ਹੋਇਆ ਹੀ ਹੋਇਆ ਸੀਗਾ ਜਿਹੜੀ ਵੀ ਨਵੀਂ ਸਰਕਾਰ ਆਉਂਦੀ ਆ ਉਹ ਸਿੱਖ ਜਵਾਨੀ ਦੇ ਮਗਰ ਐ ਪੈ ਜਾਂਦੀ ਆ ਵੀ ਇਹਨਾਂ ਨੂੰ ਬਸ ਟਿਕਾਣਾ ਹੀ ਲਾਉਣਾ ਹੈ ਤੇ ਇਹਨਾਂ ਨੇ ਜਦੋਂ ਡਿਬੜੂਗੜ੍ਹ ਜੇਲ੍ਹ ਦੇ ਵਿੱਚ ਇਹਨਾਂ ਨੂੰ ਛੁੱਟਿਆ ਤੇ ਮੈਂ ਉਦੋਂ ਉਹਨਾਂ ਦਿਨਾਂ ਚ ਹੀ ਬਾਹਰ ਆਈ ਸੀ ਅਮਰੀਕਾ ਤੋਂ ਤੇ ਮੈਨੂੰ ਲੱਗਿਆ ਵੀ ਮੈਨੂੰ ਉੱਥੇ ਮੋਰਚੇ 'ਚ ਜਾਣਾ ਚਾਹੀਦਾ ਮੈਂ ਮੋਰਚੇ 'ਚ ਗਈ ਵਾਤਾਵਰਣ ਦੇਖਿਆ ਉੱਥੇ ਇਹਨਾਂ ਨੇ ਇੰਨੀ ਬੁਰਸ਼ਾ ਕਰਦੀ ਕੀਤੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਵੀ 751 ਲਾ ਕੇ ਜੇਲ੍ਹ ਵਿੱਚ ਛੁੱਟਿਆ ਇਹ ਬਹੁਤ ਵੱਡੀ ਜਾਦਤੀਆਂ ਜੋ ਸਾਡੇ ਨਾਲ ਸਿੱਖਾਂ ਨਾਲ ਲਗਾਤਾਰ ਹੋ ਰਹੀਆਂ ਤੇ ਅਸੀਂ ਤਾਂ ਮਨੁੱਖੀ ਹਕਕਾਂ ਵਾਲੇ ਆ ਹਰ ਕੰਮ ਨੁਕੀਦਗਾਰਾਂ ਦੇ ਪਲੇਟਫਾਰਮ ਤੋਂ ਖੜਕੇ ਗਏ ਪਰ ਜੇ ਦੋ ਮੈਂਬਰ ਪਾਰਲੀਮੈਂਟ ਬਣੇ ਨੇ ਤਾਂ ਅਗਲਾ ਸਟੈਪ ਕੀ ਹੋਗਾ ਦੇਖੋ ਜੀ ਅਗਲਾ ਸਟੈਪ ਤਾਂ ਬਾੜਾ ਤਾਂ ਮੀਡੀਏ ਵਾਲੇ ਦੱਸਦੇ ਹੁੰਦੇ ਆ ਵੀ ਅਗਲਾ ਸਟੈਪ ਕੀ ਹੋਊਗਾ ਤੁਹਾਨੂੰ ਇੱਕ ਵਾਰ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਦਿਆਂ ਬਈ ਤੁਹਾਨੂੰ ਇਸ ਵਾਰ ਆਈਕੋਨਿਕ ਪਰਸਨੈਲਿਟੀ ਬਣਾਇਆ ਗਿਆ ਬਕਾਇਦਾ ਤੌਰ ਤੇ ਕਿਹਾ ਗਿਆ ਕਿ ਬੀਬੀ ਖਾਲੜਾ ਜੀ ਦਾ ਸੁਪਨਾ ਜਿਹੜਾ ਹੈ ਉਹ ਹੁਣ ਕਾਮ ਪੂਰਾ ਕਰੇਗੀ ਉਹ ਠੀਕ ਹੈ ਪਰ ਮੈਂ ਤੁਹਾਨੂੰ ਦੱਸਦੀ ਆ ਵੀ ਸਾਡਾ ਕੰਮ ਸੀਗਾ ਇਲੈਕਸ਼ਨ ਲੜਾਉਣਾ ਤੇ ਇਲੈਕਸ਼ਨ ਅਸੀਂ ਐਨੇ ਵਧੀਆ ਤਰੀਕੇ ਨਾਲ ਲੜੀ ਆ ਇਹਦੇ ਵਿੱਚ ਤੁਸੀਂ ਮਾਨ ਵਾਲੀ ਗੱਲ ਹੈ ਕਿ ਇਸ ਮਾਝੇ ਦੇ ਇਲਾਕੇ ਨੇ ਅਮਰਪਾਲ ਨੂੰ ਸਾਰੇ ਪੰਜਾਬ ਚੋ ਲੀਡ ਦਿੱਤੀ ਹੈ ਤੇ ਤੁਸੀਂ ਇੱਕ ਗੱਲ ਹੋਰ ਐਡ ਮੈਂ ਕਰਦੀ ਆ ਕਿ ਪ੍ਰਧਾਨ ਮੰਤਰੀ ਮੋਦੀ ਨਾਲੋਂ ਵੀ ਸਾਡੀਆਂ 50000 ਵੋਟਾਂ ਵੱਧ ਆ ਤੇ ਇਸ ਦਾ ਜਿਹੜਾ ਇਸ਼ਾਰਾ ਹੈ ਇਹ ਸੈਂਟਰ ਨੂੰ ਵੀ ਜਾਣਾ ਚਾਹੀਦਾ ਔਰ ਪੰਜਾਬ ਸਰਕਾਰ ਨੂੰ ਵੀ ਜਾਣਾ ਚਾਹੀਦਾ ਕਿ ਕੀ ਅਸੀਂ ਇਸੇ ਤਰ੍ਹਾਂ ਜ਼ੁਲਮ ਜਾਰੀ ਰੱਖਾਂਗੇ Que é assim, a gente... Vou... ਜਿਹੜਾ ਸਟਰੈਟਜੀ ਆ ਕੋਈ ਚੇਂਜ ਕਰਾਂਗੇ ਜੀ ਅੱਗੀ ਗੱਲ ਇਹ ਹੈ ਕਿ ਤੁਹਾਡੀ ਜਿਹੜੀ ਜੱਥੇਬੰਦੀ ਹੈ ਇਹ ਜਿਹੜੀ ਇੰਡੀਪੈਂਡੈਂਸ ਸੀ ਆਜ਼ਾਦ ਜਿਹੜੇ ਉਮੀਦਵਾਰ ਦੋ ਜਿੱਤੇ ਨੇ ਭਾਈ ਖਾਲਸਾ ਜੀ ਦੇ ਅਮਰਿਤਪਾਲ ਜੀ ਕੱਲ ਇੱਥੇ ਇਹ ਆ ਰਹੀ ਹੈ ਕਿ ਜੇਕਰ ਕੱਲ ਨੂੰ ਦੇਸ਼ ਦੇ ਹਿੱਤ ਵਿੱਚ ਇਹਨਾਂ ਦੀ ਲੋੜ ਪੈਂਦੀ ਹੈ ਕਿਉਂਕਿ ਐਨਡੀਏ ਸਰਕਾਰ ਹਲੇ ਬਣ ਨਹੀਂ ਰਹੀ ਉੱਤੇ ਇੰਡੀਆ ਅਲਾਈਐਂਸ ਜਿਹੜੀ ਹੈ ਉਹ ਸਰਕਾਰ ਉਹ ਖਿੱਚੋ ਚੱਲ ਰਿਹਾ ਹੈ ਕਿ ਅਸੀਂ ਜਿਹੜੇ 18 ਅਦਰ ਨੇ ਉਹ ਲੈ ਕੇ ਸਰਕਾਰ ਬਣਾਉਣ ਜਾ ਰਹੇ ਹਾਂ ਰਾਹੁਲ ਓਰੀ ਕਹਿੰਦੇ ਨੇ ਕਿ ਜਿਹੜੇ ਇੰਡੀਪੈਂਡੈਂਟ ਨੇ ਇਹ ਕਿੰਨਾ ਵੱਲ ਜਾਣ ਜੇਕਰ ਕੱਲ ਨੂੰ ਇਹਨਾਂ ਦੋਨਾਂ ਦੀ ਲੋਕ ਪੈਂਦੀ ਹੈ ਇਹ ਵੇਖੋ ਇਹ ਬੜਾ ਔਖਾ ਨਹੀਂ ਇਹ ਬੜਾ ਔਖਾ ਫੈਸਲਾ ਹੈ ਅਸੀਂ ਉਹਨਾਂ ਨਾਲ ਨਹੀਂ ਜਾ ਸਕਦੇ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਠਾਇਆ ਉਹਨਾਂ ਨਾਲ ਨਹੀਂ ਜਾ ਸਕਦੇ ਇਹ ਦੂਜਾ ਅਮਰਤਪਾਲ ਦਾ ਵੀ ਕੋਈ ਫੈਸਲਾ ਹੋ ਸਕਦਾ ਮੈਂ ਅਮਰਤਪਾਲ ਨੂੰ ਕਦੇ ਨਹੀਂ ਮਿਲਿਆ ਅਮਰਤਪਾਲ ਦਾ ਬਾਹਰ ਆਉਣਾ ਬਹੁਤ ਜ਼ਰੂਰੀ ਹੈ ਅਸੀਂ ਇਲੈਕਸ਼ਨ ਇਸੇ ਮੁਹਾ ਬਿਹਾਫ ਤੇ ਲੜੀ ਹੈ ਕੀ ਅਮਰਤਪਾਲ ਨੂੰ ਬਾਹਰ ਕੱਢਣਾ ਬੰਦੀ ਸਿੰਘਾਂ ਨੂੰ ਬਾਹਰ ਕੱਢਣਾ ਹੁਣ ਅਗਲੀ ਜੰਗ ਬੰਦੀ ਸਿੰਘਾਂ ਦੀ ਤੇ ਅਮਰਤਪਾਲ ਹੋਰਾਂ ਦੀ ਬਾਹਰ ਜੇਲ੍ਹਾਂ ਤੋਂ ਬਾਹਰ ਰਿਹਾਈ ਦੀ ਹੋਏਗੀ ਹਾਂਜੀ ਸਭ ਤੋਂ ਪਹਿਲਾਂ ਤਾਂ ਰਿਹਾਈ ਦੀ ਹੋਊਗੀ ਕਿਉਂਕਿ ਮੋਰਚਾ ਹੀ ਇਸ ਗੱਲ ਤੇ ਇੱਥੇ ਵੀ ਲੱਗਾ ਸੀ ਔਰ ਮੈਂ ਮੇਰਾ ਇੱਧਰ ਮਨੁੱਖੀ ਅਧਿਕਾਰਾਂ ਦਾ ਸਮਝ ਕੇ ਮੈਂ ਵੀ ਇਹ ਗਲਤ ਹੋ ਰਿਹਾ ਹੈ ਤੇ ਮੈਂ ਇਸ ਕੈਂਪੇਨ ਦੇ ਵਿੱਚ ਆਪਣੀ ਹਾਜ਼ਰੀ ਲਾਈ ਹੈ ਭਾਈ ਹਮਿਤਪਾਲ ਸਿੰਘ ਦੇ ਬਾਹਰ ਆਣਾ ਕਿੰਨਾ ਜ਼ਰੂਰੀ ਹੈ ਕਿਉਂਕਿ ਮੈਂਬਰ ਕਨਸਟੀਟਿਊਸ਼ਨ ਨਹੀਂ ਨਹੀਂ ਉਹ ਜਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੇ ਆ ਉਹੀ ਸੰਵਿਧਾਨ ਕਹਿੰਦਾ ਹੈ ਕਿ ਜਿਹੜਾ ਬੰਦਾ ਪਾਰਲੀਮੈਂਟ ਜਿੱਤ ਜਾਂਦਾ ਹੈ ਉਹਨੂੰ ਉਹਨਾਂ ਨੂੰ ਛੱਡਣਾ ਹੀ ਪੈਂਦਾ ਹੈ 89 ਦੇ ਵਿੱਚ ਉਹਨਾਂ ਨੂੰ ਛੱਡਿਆ ਸੀਗਾ ਸਰਦਾਰ ਸਿਮਰਨਜੀਤ ਸਿੰਘ ਮਾਨਮਾਨ ਮੰਨੋ ਤੇ ਅਗਲੀ ਅਗਲੀ ਕਾਰਵਾਈ ਤੁਸੀਂ ਸਾਡੇ ਖਾਲੇ ਨਾ ਪਹੋ ਅਸੀਂ ਵਿਸ਼ਵਾਸ ਕਰਦੇ ਆ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ ਅਸੀਂ ਹਾਈ ਕੋਰਟ ਸੁਪਰੀਮ ਕੋਰਟ ਜਾਣਾ ਪਏ ਜਾਣਾ ਤੇ ਜਾਵਾਂਗੇ ਕੀ ਜਾਣਾ ਕੀ ਪਊਗਾ ਜਾਣਾ ਜਾਣਾ ਪਿਆ ਤੇ ਜਾਵਾਂਗੇ ਪਰ ਅਸੀਂ ਪੋਜ਼ਿਟਿਵ ਆ ਸਾਨੂੰ ਲੱਗਦਾ ਵੀ ਅੰਮ੍ਰਿਤਪਾਲ ਨੂੰ ਜਿਵੇਂ ਪੇਪਰ ਦਾਖਲ ਹੋਏ ਆ ਇਲੈਕਸ਼ਨ ਹੋ ਗਈ ਆ ਇਹ ਵੀ ਹੋ ਜੂਗਾ ਵੀ ਅੰਮ੍ਰਿਤਪਾਲ ਸੰਸਦ ਵਿੱਚ ਪਹੁੰਚੋ ਬਸ ਕੀ ਸਮਝੋ ਕਿ ਪੰਜਾਬ ਦੀ ਬਿਹਤਰੀ ਵਾਸਤੇ ਕਿੱਡਾ-ਕੁੱਡਾ ਸਟੈਪ ਹੈ ਜਿਹੜੇ ਦੋ ਤੈਨੂੰ ਲੱਗਦਾ ਕਿ ਦੁਬਾਰਾ ਤੋਂ ਰਿਵਾਈਵ ਹੋ ਰਿਹਾ ਪੰਜਾਬ ਉਹੀ ਖਾਲਸਾ ਰਾਜ ਵੱਲ ਖਾਲਸੇ ਨੇ ਅਕਾਲੀ ਦਾ ਰਿਵਾਈਵ ਹੋ ਰਿਹਾ ਹੈ ਜਿਹੜਾ ਗਲਤ ਸਿਸਟਮ ਹੈ ਨੂੰ ਤੋੜਨਾ ਬੜਾ ਔਖਾ ਹੈ ਪਰ ਖਾਲਸਾ ਪੰਥ ਨੇ ਜੋ ਫਤਵਾ ਦਿੱਤਾ ਉਹ ਦੁਨੀਆ ਮੰਦਰ ਦੇ ਵਿੱਚ ਗਿਆ ਹੈ ਕਿ ਦੁਨੀਆ ਜਿਹੜੀ ਇਹ ਸਿੱਖ ਕੌਮ ਹੈ ਇਹ ਆਪਣੇ ਫੈਸਲੇ ਆਪ ਕਰੇ ਬਿਲਕੁਲ ਯਾਦ ਰੱਖੋ ਡਾਕਟਰ